ਇਹ ਜਿਹੜਾ ਗੁਰਿੰਦਰ ਗੋਰਾ ਸੀ ਇਹ 골ਡੀ ਬ੍ਰਾਂਡ ਦਾ ਜੀਜਾ ਸੀ ਇਹਨਾਂ ਦਾ ਆਪਸੀ ਡਿਸਪਿਊਟ ਹੋਇਆ ਉਸ ਡਿਸਪਿਊਟ ਦੇ ਤਹਿਤ ਇਹਨੇ ਉਹਨੂੰ ਗੋਰੇ ਨੂੰ ਗੋਰਾ ਉਹ ਬੰਦਾ ਉਹਦੀ ਬੈਕਗ੍ਰਾਉਂਡ ਦੱਸਿਏ ਇਹ ਦਿੱਲੀ ਪੁਲਿਸ ਨੇ ਇੱਕ ਪਹਿਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ హత్య ਕੀਤੀ ਸੀ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ ਉਹ ਗੈਂਗ ਸਾਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ ਹੋਟਲ ਰੂਪਾ ਜਿਹੜਾ ਕਿ ਹਾਲ ਗੇਟ ਦੇ ਨੇੜੇ ਆ ਉਥੋਂ ਕਾਬੂ ਕਰਕੇ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਕਰਾਏ ਨੇ ਤੇ ਇਸ ਗੈਂਗ ਨੂੰ ਜਿਹੜਾ ਕਸਟ ਕੀਤਾ ਇਸ ਤਰ੍ਹਾਂ ਇੱਕ ਜਿਹੜੀ ਹੋਰ ਸੰਭਾਵਿਤ ਲੜਾਈ ਜਾਂ ਸੰਭਾਵਿਤ ਗੈਂਗਵਾਰ ਦੇ ਹਮਲ ਕਰਕੇ ਨੁਕਸਾਨ ਹੋਣ ਵਾਲਾ ਸੀ ਸਾਡੇ ਡੀਸੀਪੀ ਸ੍ਰੀ ਹਰਪ੍ਰੀਤ ਮੰਡੇਰ ਜੀ ਏਡੀਸੀਪੀ ਦਰਪਨਾਲ ਗੋਲੀਆ ਤੇ ਸ਼੍ਰੀ सुरेंद्र ਕੁਮਾਰ ਜੀ ਏਸੀਪੀ ਸੈਂਟਰਲ ਇਹਨਾਂ ਦੀ ਅਗਵਾਈ ਹੇਠ ਇੱਕ ਬਹੁਤ ਵੱਡੇ ਗਰੋਜ਼ਾ ਇੱਕ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਫੜ ਕੇ ਇੱਕ ਜਿਹੜੀ ਗੈਂਗਵਾਰ ਹੋਣ ਦੀ ਸੰਭਾਵਨਾ ਸੀ ਹੋਰ ਕ੍ਰਾਈਮ ਹੋਣ ਦੀ ਸੰਭਾਵਨਾ ਸੀ ਉਹਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨੂੰ ਨਿਊਟਰਲਾਈਜ਼ ਕੀਤਾ ਰਾਹੁਲ ਰੌਲਾ ਜਿਹੜਾ ਕਿ ਕਰੀਬ 12 12 ਮੁਕਦਮਿਆਂ ਦੇ ਵਿੱਚ ਹਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਉਹਦਾ ਇੱਕ ਹੋਰ ਗੁਰਿੰਦਰ ਗੋਰਾ ਉਹਦੇ ਨਾਲ ਉਥੇ ਡਿਸਪਿਊਟ ਹੋਇਆ ਇਹ ਜਿਹੜਾ ਗੁਰਿੰਦਰ ਗੋਰਾ ਸੀ ਇਹ 골ਡੀ ਬ੍ਰਾਂਡ ਦਾ ਜੀਜਾ ਸੀ ਇਹਨਾਂ ਦਾ ਆਪਸੀ ਡਿਸਪਿਊਟ ਹੋਇਆ ਉਸ ਡਿਸਪਿਊਟ ਦੇ ਤਹਿਤ ਇਹਨੇ ਉਹਨੂੰ ਗੋਰੇ ਨੂੰ ਗੋਰਾ ਉਹ ਬੰਦਾ ਉਹਦੀ ਬੈਕਗ੍ਰਾਉਂਡ ਦੱਸਿਏ ਇਹ ਦਿੱਲੀ ਪੁਲਿਸ ਨੇ ਇੱਕ ਫੈਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ ਹੱਤਿਆ ਕੀਤੀ ਸੀ ਇਹਦੇ ਖਿਲਾਫ ਕਰੀਬ ਕਰੀਬ 16 ਪਰਚੇ ਹੀਨਸ ਕ੍ਰਾਈਮ ਦੇ ਡਕੈਤੀ ਮਰਡਰਸ ਦੇ ਉਸ ਕੇਸ ਦੇ ਵਿੱਚ ਇਹ ਹਾਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਇਹਨਾਂ ਦੀ ਆਪਸੀ ਦੋਨਾਂ ਦੀ ਉੱਥੇ ਦੁਸ਼ਮਣੀ ਸੀ ਉਸ ਦੁਸ਼ਮਣੀ ਤਹਿਤ ਰਾਹੁਲ ਰੌਲੇ ਨੇ ਉਹਨੂੰ ਕੋਰੇ ਨੂੰ ਉਹਦੇ ਜਾਨਲੇਵਾ ਹਮਲਾ ਕੀਤਾ ਜਿਹਦੇ ਤਹਿਤ ਇਹਦੇ ਪਰਚਾ ਦਰਜ ਹੋਇਆ ਉਸ ਪਰਚੇ ਜੇਲ੍ਹ ਸੁਪਰਡੈਂਟ ਦੇ ਬਿਆਨਾਂ ਦੇ ਆਧਾਰ ਤੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਪਰਚਾ ਦਰਜ ਹੋਇਆ ਸੀ ਉਸ ਪਰਚੇ 'ਚ ਇਹ ਰੌਹਲ ਨਾ ਦੋਸ਼ੀ ਸੀ ਜਦੋਂ ਇਹ ਮਈ 2024 'ਚ ਹੁਣ ਜਮਾਨਤ ਤੋਂ ਬਾਹਰ ਆਇਆ ਬਾਹਰ ਆ ਕੇ ਇਹਨੇ ਉਸ ਬੋਰੇ ਉਸ ਤੋਂ ਗੋਰੀ ਤੋਂ ਡਰਦੇ ਹੋਏ ਪਲੱਸ ਉਹਨਾਂ ਦੇ ਹੋਰ ਜਿਹੜੇ ਮੈਂਬਰ ਆ ਤਾਂ ਕਿ ਇਹਦਾ ਨੁਕਸਾਨ ਨਾ ਕਰ ਦੇਣ ਬਾਹਰ ਉਸ ਗੈਂਗ ਦੇ ਇਹਨੇ ਆਪਣੇ ਵੈਪਨ ਜਿਹੜੇ ਐਮਪੀ ਤੋਂ ਲਿਆਉਣ ਦੇ ਸਿਸਟਮ ਦੇ ਨਾਲ ਆਪਣਾ ਗੈਂਗ ਆ ਜਿਹੜਾ ਮੋਟ ਸਾਬਤ ਕੀਤਾ ਜਿਹਦੇ 6 ਹੋਰ ਮੈਂਬਰ ਸੀ ਉਹ 6 ਮੈਂਬਰ ਆ ਜਿਹੜੇ ਉਹ ਵੀ ਵੱਖ-ਵੱਖ ਕ੍ਰਿਮੀਨਲ ਕੇਸਾਂ ਜੇ ਇਨਵੋਲਵ ਸੀ ਆਪਦੀ ਗੈਂਗ ਤਿਆਰ ਕਰਕੇ ਉਹਨਾਂ ਤੋਂ ਨੰਬਰ 1 ਆਪਣੀ ਪ੍ਰੋਟੈਕਸ਼ਨ ਲਈ ਨੰਬਰ 2 ਉਸ ਗੈਂਗ ਦੇ ਮੈਂਬਰਾਂ ਨੂੰ ਬਦਲਾ ਲੈਣ ਦੀ ਨੀਤ ਨਾਲ ਮਾਰਨ ਦੇ ਲਈ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ ਉਹ ਗੈਂਗ ਸਾਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ ਹੋਟਲ ਰੂਪਾ ਜਿਹੜਾ ਕਿ ਹਾਰਪੀਟ ਦੇ ਨੇੜੇ ਆ ਉਥੋਂ ਕਾਬੂ ਕਰਕੇ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਕਰਾਏ ਨੇ ਤੇ ਇਸ ਗੈਂਗ ਨੂੰ ਜਿਹੜਾ ਨਸ਼ਟ ਕੀਤਾ ਇਸ ਤਰ੍ਹਾਂ ਇੱਕ ਜਿਹੜੀ ਹੋਰ ਸੰਭਾਵਿਤ ਲੜਾਈ ਜਾਂ ਸੰਭਾਵਿਤ ਗੈਂਗਵਾਰ ਦੇ ਹੋਣ ਕਰਕੇ ਨੁਕਸਾਨ ਹੋਣ ਵਾਲਾ ਸੀ ਉਹ ਤੋਂ ਬਚਾ ਹੋਇਆ ਇਹ ਜਿਹੜੇ ਸੱਤੇ ਦੇ ਸੱਤੇ ਬੰਦੇ ਆ ਜਿਹੜੇ ਇਹ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਆ ਕਿ ਗੈਂਗ ਦਾ ਨਾਮ ਕੀ ਹੈ ਕਿਹੜੇ ਗੈਂਗ ਬੰਦੇ ਇਹ ਰਾਹੁਲ ਰੌਲਾ ਗਏਗਾ ਜੀ ਰਾਹੁਲ ਰੌਲਾ ਇਹ ਤੇ ਡਕੈਤੀ ਦੇ ਤੇ ਹੋਰ ਸੀਨੀਅਰ ਕ੍ਰਾਈਮ ਦੇ ਇਹਦੇ ਵੀ ਕਾਫੀ ਪਰਚੇ ਦਰਜ ਨੇ 12 12 ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚ ਮਰਡਰ ਵੀ ਆ ਡਕੈਤੀ ਵੀ ਆ ਸਨੇਚਿੰਗਸ ਵੀ ਆ ਕਈ ਤਰ੍ਹਾਂ ਦੇ ਪਰਚੇ ਦਰਜ ਆ ਸੀਨੀਅਰ ਕ੍ਰਾਈਮ ਦੇ ਨੇ ਸਾਰੇ ਇਹ 8 ਸਾਲ ਲਗਾਤਾਰ ਜੇਲ੍ਹ ਲੈ ਕੇ ਇਹ ਹੁਣੇ ਮਈ ਦੇ ਵਿੱਚ ਹੀ ਆਲੇ ਬਾਹਰ ਆਇਆ ਸੀਗਾ ਬਾਹਰ ਆ ਕੇ ਨੇ ਆਪਦੇ ਗੈਂਗ ਨੂੰ ਰੀਸਟੈਬਲਿਸ਼ ਕਰਕੇ ਆਪਣੀ ਜਿਹੜੀ ਉਹੀ ਆਦਤਾਂ ਤੇ ਉਹੀ ਕੰਮਾਂ ਮੁਤਾਬਕ ਇਹਨੇ ਕ੍ਰਾਈਮ ਕਰਨ ਦੀ ਯੋਜਨਾ ਬਣਾਈ ਸੀ ਸਰ ਸਲੀ ਗਾਰੰਟੀ ਹੈ ਕਿ ਅੱਜ ਇੱਕ ਵਾਰ ਸਬਾਹ ਮਸੀ ਇਹ ਬਦਲੇ ਟਾਰਗੇਟ ਕੋਸੀ ਜਿਹਦੇ ਨਾਲ ਇਹ ਗੈਂਗ ਵਰਤ ਸਕਦੇ ਇਹਨਾਂ ਦੇ ਟਾਰਗੇਟ ਗੋਲਡੀ ਬਰਾਡ ਜਿਹੜੇ ਗੈਂਗ ਦੇ ਆ ਉਹਨਾਂ ਦੇ ਮੈਂਬਰ ਜਿਨ੍ਹਾਂ ਤੋਂ ਇਹਨੂੰ ਖਤਰਾ ਵੀ ਸੀ ਕਿਉਂਕਿ ਇਹਨਾਂ ਨੇ ਜੇਲ੍ਹ ਚ ਉਹਤੇ ਅਟੈਕ ਕੀਤਾ ਸੀ ਹੁਣੇ ਬੇਲ ਆਊਟ ਹੋ ਕੇ ਆ ਗਿਆ ਸੀ ਉਹਨਾਂ ਨੇ ਬਦਲਾ ਲੈ ਕੇ ਇਹਨਾਂ ਤੇ ਵੀ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਇਹਨੂੰ ਗੱਦਸ਼ਤ ਸੀਗਾ ਪਲੱਸ ਇਹਨੇ ਆਪਣੇ ਜਿਹੜੇ ਹੋਰ ਕੋਸ਼ ਕ੍ਰਾਈਮ ਆ ਜਿਹੜੇ ਰੂਟੀਨ ਦੇ ਵਿੱਚ ਜਿਹੜੇ ਪਹਿਲਾਂ ਇਹ ਕਰਦਾ ਰਿਹਾਗਾ ਉਸ ਤਰ੍ਹਾਂ ਦੇ ਕ੍ਰਾਈਮ ਨੂੰ ਅੰਜਾਮ ਦੇਣ ਦਾ ਖਦਸ਼ਾ ਸੀ ਹੋਟਲ ਦੇ ਵਿੱਚ ਬੈਠੇ ਸੀ ਹੋਟਲ 'ਚ ਬਹਿ ਕੇ ਇਹ ਆਪਣੀ ਪਲੈਨਿੰਗ ਕਰ ਰਹੇ ਸੀ ਉਸ ਪਲੈਨਿੰਗ ਕਰਦਿਆਂ ਨੂੰ ਇਹਨਾਂ ਨੂੰ ਮੌਕੇ ਤੋਂ ਉਥੋਂ ਕਾਬੂ ਕਰਕੇ ਇਹਨਾਂ ਤੋਂ ਵੈਪਨ ਜਿਹੜੇ ਰਿਕਵਰ ਹੋਏ ਇਹ ਤਾਂ ਪੁਰਾਣੇ ਪੁਰਾਣੇ ਹੈਗੇ ਨੇ ਜੀ ਇਹਨਾਂ ਦੇ ਜਦੋਂ ਤੋਂ 12 ਪਰਚੇ ਦਰਜ ਆ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਹੇ ਨੇ ਉਦੋਂ ਤੋਂ ਇਹਦੇ ਪੁਰਾਣੇ ਆ ਕੁਝ ਧੜਾ ਛੱਟਾ ਗੈਂਬਲਿੰਗ ਜਾਂ ਹੋਰ ਛੋਟੇ ਲੈ ਕੇ ਤੋਂ ਮਰਡਰ ਮਰਡਰ ਤੇ ਡਕੈਤੀ ਤੱਕ ਦੇ ਕ੍ਰਾਈਮਾਂ ਜਨਰਲ ਨੇ ਸਨੇਜਿੰਗਸ ਬਹੁਤ ਆ ਇਹ ਲਗਾਤਾਰ ਕਾਫੀ ਸਮੇਂ ਦਾ ਹੈਗਾ 8 ਸਾਲ ਤੋਂ ਨੂੰ ਜੇਲ੍ਹ ਤੋਂ ਹੋ ਗਏ 8 ਸਾਲ ਜਿਹੜੇ ਕੇਸ ਨੂੰ ਜੇਲ੍ਹ ਤੋਗੇ ਉਹਦੇ ਪਿੱਛੋਂ ਕਿੰਨਾ ਸਮਾਂ ਆਏਗਾ ਤੁਸੀਂ ਅੰਦਾਜ਼ਾ ਲਾ ਸਕਦੇ ਸਰ ਰਹਿਣਵਾਲੇ ਵੈਪਨ ਦੇ ਮੋਲ ਕਿਹੜੇ ਸਭ ਤੋਂ ਕਿ ਅੰਮ੍ਰਿਤਸਰ ਦੇ ਹੀ ਗੇਟ ਹੈ ਕੀ ਮਾ ਸਾਡੇ ਦਾ ਰਹਿਣ ਵਾਲਾ ਹੈਗਾ ਰਾਹੁਲ ਰੋਲਾ ਵੈਪਨ ਜਿਹੜੇ ਵੈਪਨ ਇਹਨੇ ਮਹਾਰਾਸ਼ਟਰ ਸੌਰੀ ਐਮਪੀ ਦੇ ਵਿੱਚੋਂ ਹੰਦੌਰ ਤੋਂ ਲਿਕੇ ਸਰ ਹੋਸਟਲੀ ਜਿਹੜੇ ਨੇ ਕਿ ਐਕਸਟਰੈਕਸ਼ਨ ਲੈਣ ਵਾਸਤੇ ਤੁਹ ਕਾਦੇ ਨੇ ਕਿਸੇ ਨੂੰ ਯਾ ਫੀਸ ਦੇ ਕੋਈ ਨਾ ਕੋਈ ਨੋਟਰਾਟੀ ਮਾਸਾ ਸੰਦੇ ਇਹ ਇਹ ਬਿਜ਼ਨਸmenਾਂ ਤੋਂ ਜਾਂ ਹੋਰ ਸਾਰਿਆਂ ਤੋਂ ਅਜੇ ਹੀ ਆਪਦੀ ਇੱਕ ਤਰ੍ਹਾਂ ਦੀ ਆਪਦੀ ਧੌਂਸ ਦੇ ਵਿੱਚ ਆਪਦੀ ਗੈਂਗ ਦੀ ਧੌਂਸ ਦੇ ਵਿੱਚ ਇਹ ਹਰ ਤਰ੍ਹਾਂ ਦੇ ਕ੍ਰਾਈਮ ਇਹਨਾਂ ਨੇ ਕੀਤੇ ਸਭ ਸੱਤੋਂ ਗੱਲ ਨਹੀਂ ਜੀ ਹਾਂਜੀ ਸੱਤੋਂ ਜਿਹੜੇ ਖੜੇ ਨਹੀਂ ਸੱਤ ਸੱਤੋਂ ਜਿਹੜੇ ਆ ਸਾਰੇ ਇਥੋਂ ਦੇ ਹੀ ਨੇ ਅੰਮ੍ਰਿਤਸਰ ਦੇ ਨੇ ਕਰਨ ਏਲੀਸਟਾ ਗੇਟ ਹੈ ਕੀ ਮਾ ਲੱਗੇ ਰਹੀ ਆ ਸੁਖਦੀਪ ਵੀ ਤਾਂ ਨੇ ਇਸਲਾਮਾਬਾਦ ਦੇ ਪਰਚੇ ਤਰ ਤ ਨੇ ਅਬੇ ਸ਼ਰਮਾ ਇਹ ਵੀ ਇਸਲਾਮਾਬਾਦ ਥਣੇ ਦਾ ਇੱਕ ਰਾਗਵ ਆ ਉਹ ਵੀ ਇਸਲਾਮਾਬਾਦ ਥਾਣੇ ਦਾ ਤੇ ਇੱਕ ਰਮੇਸ਼ ਹੈ ਉਹ ਵੀ ਗੇਟ ਕੀਮਾ ਦਾ ਸਰ ਇਹ ਗੁਰਲਾਲ ਦੇ ਸਾਡੀ ਕੀ ਜਨਾ ਕਿਹਦਾ ਕਿਹ ਚੱਲਦਾ ਕਿਹ ਚੀਜ਼ ਉਹ ਗੁਰਲਾਲ ਦੇ ਸਾਥ ਗੁਰਲਾਲ ਦੇ ਸਾਥ ਗੁਰਲਾਲ ਬਰਾੜ ਦੀ ਗੁਰਲਾਲ ਬਰਾੜ ਹਾਂਜੀ ਗੁਰਦੀ ਬਰਾੜ ਦੇ ਨਾਲ ਹੀ ਸੀ ਉਹ ਸਪੋਰਟ ਵਾਲੀ ਸੀ ਜੀ ਉਹਦਾ ਉਹਦਾ ਜੀਦਾ ਹੀ ਹੈ ਨਾ ਉਹ ਗੋਰਾ ਜਿਹੜਾ ਗੋਰਾ ਹੈ ਗੋਲਦੀ ਬਰਾੜ ਦਾ ਚੀਚਾ ਉਹਦਾ ਸਗਾ ਜੀਜਾ ਉਹਨਾਂ ਨੇ ਰਲ ਕੇ ਕ੍ਰਾਈਮ ਕਮਿਟ ਕੀਤਾ ਸੀ ਦੁਰਲਾਲ ਪਹਿਲਵਾਨ ਦਾ ਜਿਹੜਾ ਕ੍ਰਾਈਮ ਉਹਨਾਂ ਨੇ ਕਮਿਟ ਕੀਤਾ ਸੀ ਉਹਦੇ ਜਿਹਨਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਸੀ ਇਹਦੇ ਓਵਰ ਆਲ ਇਹਦੇ ਆਲਮੋਸਟ ਵੱਖ-ਵੱਖ ਏਜੰਸੀਆਂ ਕੋਲੇ ਇਵਨ ਦਿੱਲੀ ਦੀਆਂ ਏਜੰਸੀਆਂ ਤੱਕ ਦੇ ਇਹਨਾਂ ਦੇ ਗੱਲਵੇਂ ਲੱਜੋਏ ਰਾਹੁਲ ਉਹਦਾ ਦਿੱਲੀ ਦੀ ਏਜੰਸੀ ਨਹੀਂ ਮਾਰਦੀ ਆਪਸੀਡੈਂਸ ਜਿਸ ਮੈਂ ਉਹੀ ਦੱਸੀ ਆ ਇਹਨਾਂ ਦੇ ਆਪਸ ਵਿੱਚ ਇਕੱਠੇ ਜੇਲ੍ਹ ਦੇ ਵਿੱਚ ਹਾਰਪੁਰ ਇਕੱਠੇ ਹੋਏ ਉੱਥੇ ਕਿਸੇ ਗੱਲ ਕਰਕੇ ਲੜਾਈ ਹੋਈ ਉਸ ਲੜਾਈ ਦੇ ਤਹਿਤ ਇਹਨਾਂ ਨੇ ਜਿਹੜਾ ਗੋਰੇ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਇਹ ਤੇ ਮੁਕਦਮਾ ਦਰਜ ਹੋਇਆ ਉਹ ਆਪਸੀ ਰੰਜਿਸ਼ਾਕਾਰ ਨਹੀਂ ਬਣ ਗਿਆ ਹਾਂਜੀ ਗੁਰਲਾਲ ਦਾ ਕਰਤੇ ਇਥੇ ਦਰਜ ਹੈ ਹਾਂਜੀ ਗੁਰਲਾਲ ਦਾ ਕਰਤੇ ਇਥੇ ਦਰਜ ਹੈ ਉਹ ਗੋਰੇ ਤੇ ਕਰ ਗਿਆ ਜੀ ਗੋਰੇ ਤੇ ਦਰਜ ਤੇ ਸਰ ਇੰਡੋਰੈਂਸ ਦੇ ਉਹਨੇ ਦੋਨੋਂ ਵੀ ਕਰਦੇ ਆ ਕਿ ਇੰਡੋਰੈਂਸ ਦੇ ਨਾਲ ਕਰਦੇ ਆ ਲੋਰੈਂਸ ਜੇਕਰ ਨਹੀਂ ਆਇਆ 골ਡੀ ਬਰਾਡ ਦਾ ਹੈਗਾ ਲੋਰੈਂਸ ਉਸੇ ਦਾ ਹੀ ਭਾਵੇਂ ਹੈਗਾ 파ਟ ਹੈਗਾ ਪਰ अदरवाइज ਇਹਦਾ ਉਹਦੇ ਨਾਲ ਡਾਇਰੈਕਟਲੀ ਲੋਰੈਂਸ ਦੇ ਨਾਲ ਇਹਦਾ ਕੋਈ تعلق ਨਹੀਂ ਦਾ 골ਡੀ ਬਰਾਡ ਤੋਂ ਹੀ ਸ਼ੁਰੂ ਹੋ ਕੇ ਉਸਦੇ ਬੰਦਿਆਂ ਨਾਲ ਇਹਦੀ ਗੈਂਗ ਬਣ ਸਰ ਕਿਤਾ ਟੀਮ ਤੋਂ ਆਇਆ ਸਰ ਇਹ ਜੇ ਨਾਲ ਇਹ ਕੋਈ ਕਨੈਕਸ਼ਨ ਕਿਤਾ ਨਹੀਂ ਹੁੰਦੀ ਜਾਂਚ ਕੋਈ ਚਾਂਸ ਕੋ ਹਾਂਜੀ ਹੋਵੇਗੀ ਉਸ 8 ਸਾਲ ਲੈ ਕੇ ਨੇ ਕੀ ਕੀ ਕੀਤਾ ਕਿਵੇਂ ਕੀਤਾ ਸਾਰੀ ਇਨਵੈਸਟੀਗੇਸ਼ਨ ਦਾ ਪਾਰਟਾ ਸਰ ਜਿਹਨੇ ਵੀ ਕਰਦੇ ਮੈਂਬਰਸ ਨੇ ਇਹ ਜੀ ਚੱਕ ਇਹ 25 ਤੋਂ 30 ਸਾਲ ਦੇ ਸਰੇਖ ਫੇਰ ਪਰ ਇੱਕ ਕੋਈ ਲੋਕ ਕੇ ਅ ਬਸ ਕੇ ਸੀ ਸਤਨੇ ਰਾਸ਼ਟਰੀ ਉਸਨੇ ਫੜਿਆ ਵੀ ਸੀ ਕੀ ਐਸਾ ਸਾਮਣੇ ਆਇਆ ਕਿ ਇਨਵੈਸਟੀਗੇਸ਼ਨ ਦੇ ਨਿਸ਼ਤੇ ਕੀ ਹੈ ਉਹ ਪਕੇ ਲੈਕਟਰ ਕੀ ਹੈ ਕਿ ਕਿਸ ਤਰ੍ਹਾਂ ਕੰਪਨੀ ਆ ਉਹ ਕਿਥੋਂ ਚੋਂ ਨਿਕਲ ਕੇ ਆਈ ਉਹ ਉਹ ਹੁਣ ਤੱਕ ਦੀ ਜਿਹੜੀ ਸਾਡੀ ਇਹ ਪਤਾਲ ਆ ਇਨਵੈਸਟੀਗੇਸ਼ਨ ਆ ਉਦੋਂ ਉਹ ਗੈਂਗਸਟਰ ਹੁਣ ਨਹੀਂ ਪਾਇਆ ਗਿਆ ਉਹ ਇੱਕ ਆਮ ਬੰਦਾ ਸੀ ਉਹਦਾ ਕਿਸੇ ਕਾਰਨ ਕਰਕੇ ਕੋਈ ਮੈਡੀਕਲ ਪੇਸ਼ੈਂਟ ਦੇ ਕਰਕੇ ਇਹਨਾਂ ਦਾ ਕੋਈ ਬੰਦਾ ਸੀ ਮਿਸਟਰ ਗੌਰਵ ਉਹਦੇ ਨਾਲ ਤੂ ਤੂ ਮਾਮਾ ਹੋ ਗਈ ਹੀ ਵਾਸ ਇਨ ਡਰੰਕਰ ਸਟੇਜ ਉਹਨੇ ਥੋੜਾ ਜਿਹਾ ਜਦੋਂ ਉਹ ਸ਼ਵੇਤ ਮਾਲਿਕ ਦਾ ਨਾਮ ਲਿਆ ਤਾਂ ਉਹਨੇ ਉਲਟਾ ਉਹਨੇ ਉਹਨਾਂ ਦੇ ਨਾਮ ਨੂੰ ਲੈ ਕੇ ਕੁਝ ਅਪਸ਼ਬਦ ਬੋਲਤੇ ਉਹ ਸਭ ਸ਼ਬਦ ਬੋਲੇ ਆ ਉਹਦਾ ਕੋਈ ਗੈਂਗਸਟਰ ਦਾ ਬੈਕਗ੍ਰਾਉਂਡ ਨਹੀਂ ਹੈ ਉਹਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਫਿਰ ਵੀ ਇਸ ਸਬੰਧ ਦੇ ਵਿੱਚ ਜਦੋਂ ਵੀ ਉਹਨਾਂ ਵੱਲੋਂ ਸਾਨੂੰ ਕੋਈ ਨਾ ਰਾਈਟਿੰਗ ਜਿਹੜੀ ਕੰਪਲੇਂਟ ਦਰਜ ਹੋਵੇਗੀ ਉਹਦੇ ਆਧਾਰ ਤੇ ਅਸੀਂ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਹੋਵੇ ਉਹਦੇ ਤਹਿਤ ਕੌਣਸਾਂਗੇ ਐਜ਼ ਆਫ ਨਾ ਉਹਨਾਂ ਕੋਈ ਦੀ ਬੈਕਗ੍ਰਾਉਂਡ ਨਹੀਂ ਹੈਗਾ ਸਟੂਡੀਆ ਨਾ ਕੋਈ ਕ੍ਰਿਮੀਨਲ ਕੋਪ ਰਿਵੈਂਟਿਵ ਐਕਸ਼ਨ ਜਸੀਂ ਰੱਖਿਆ ਵਾ ਅਸੀਂ ਸਾਡੇ ਕੋਲੇ ਅਸਲ ਕੀ ਕਿ ਉਹ ਕੈਦ ਹੋ ਤੇ ਦੂਸਰਾ ਕੈਦ ਕੌਣ ਸੀ ਕਿਹਦੇ ਬਤਨ ਤੇ ਤੇ ਅਸੀਂ ਜਰੂਰ ਠਾਣ ਕੇ ਬਤਨ ਅਸੀਂ ਇਹ ਕੰਮ ਕਰਦੇ ਹਾਂ ਕਿਹੜੇ ਗੈਂਗ ਦੇ ਬੰਦਿਆਂ ਨੂੰ ਟਾਰਗੇਟ ਕਰ ਰਹੇ ਹੋ ਗੋਰਾ ਗੋਰਾ ਪਾਉ 골ਡੀ ਬ੍ਰਾਂਡ ਤੇ ਇਹਨਾਂ ਦੇ ਜਿੰਨੇ ਵੀ ਬੰਦੇ ਨੇ ਇਹਨਾਂ ਦੇ ਕੋਈ ਹੋਰ ਨੇ ਉਹ ਸਾਰੇ ਜਿਹੜੇ ਉਹਨਾਂ ਦੇ ਨਾਲ ਹੀ ਇਹਨਾਂ ਦਾ ਹੈਗਾ ਨਾ ਇਸ਼ੂ ਗੋਰਾ ਪਾਉ ਏਲੀਅਸ ਪਲੱਸ 골ਡੀ ਬ੍ਰਾਂਡ ਗੋਰਾ ਕਿਥੇ ਹੈ ਗੋਰਾ ਜੇਲ੍ਹ ਚ ਅੱਛਾ ਬਟਿੰਡਾ ਜੇਲ੍ਹ ਚ ਸਰ ਉਸੇ ਬੰਦੇ ਦੇ ਵਿੱਚੋਂ ਹੀ ਆਪਣੇ ਬੰਦੇ ਨਿਕਲਦੇ ਆ ਤਾਂ ਕੈਿ ਜਿੰਨਾ ਨੇ ਕੈਿ ਕੀਤਾ ਹੈ ਜੀ ਹਾਂ ਜੀ ਉਹਨਾਂ ਦੇ ਉਹਨਾਂ ਉਹਨਾਂ ਦੇ ਹੋਰ ਸਾਥੀ ਆ ਇਹਨੂੰ ਖਦਸ਼ਾ ਸੀ ਵੀ ਕਿਉਂਕਿ ਮੈਂ ਉਹਤੇ ਅਟੈਕ ਕੀਤਾ ਉਹ ਮੈਨੂੰ ਵਾਪਸ ਅਟੈਕ ਕਰਨਗੇ ਆਪਣੇ ਆਪ ਨੂੰ ਡਿਫੈਂਡ ਵੀ ਕਰਨਾ ਸੀ ਇਹਨੇ ਪਲੱਸ ਡੈਫੀਨਟਲੀ ਇਹ ਡਿਫੈਂਡ ਕਰਦੇ ਆ ਕੋਈ ਨੈਸੈਸਿਟੀ ਆ ਤਾਂ ਇਹਨਾਂ ਨੇ ਉਹਨਾਂ ਨੂੰ ਉਹਨਾਂ ਨੂੰ ਸਹਾਇਤਾ ਵੀ ਕਰਨਾ ਨਹੀਂ ਉਹ ਡਿਫਰੈਂਟ ਸੀ ਡਿਫਰੈਂਟ ਉਹ ਡਿਫਰੈਂਟ ਗਏਗਾ ਸਾਡੇ ਕਮਿਸ਼ਨਰ ਅਮਰਸਰ ਦੇ ਸਾਰੇ ਅਧਿਕਾਰੀ ਪੁਲਿਸ ਕਰਮਚਾਰੀ ਬਹੁਤ ਰਲ ਕੇ ਬਹੁਤ ਵਧੀਆ ਚੱਜੇ ਢੰਗ ਨਾਲ ਮਿਹਨਤ ਕਰ ਰਹੇ ਨੇ ਤੇ ਉਹਨਾਂ ਦੇ ਸਕਦਾ ਹੈ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਪਿਛਲੇ ਸਮੇਂ ਚ ਗੈਂਗ ਜਿਹੜੇ ਆ ਉਹ ਬਸਟ ਕੀਤੇ ਗਏ ਨੇ ਇਸੇ ਤਰ੍ਹਾਂ ਕਾਫੀ ਜੜੀਆਂ ਵੱਡੀਆਂ ਨਸ਼ਿਆਂ ਦੀਆਂ ਗਵਰੀਆਂ ਸਰ ਇਹ ਖਤਸਾ ਹੀ ਦੀਆਂ ਕਿੰਨੇ ਕਮਲਾ ਕੁ ਨਹੀਂ ਕਾਲਪੋਰ ਏ ਇਹਨੂੰ ਇਹਨੂੰ ਉਹਦੇ ਵੱਲੋਂ ਥ੍ਰੈਟ ਹੋਈ ਸੀ ਥ੍ਰੈਟ ਹੋਈ ਸੀ ਉਸੇ ਥ੍ਰੈਟ ਨੂੰ ਇਹ ਆਪਣੇ ਤਰੀਕੇ ਨਾਲ ਕਵਰ ਅਪ ਕਰਨ ਦੇ ਲਈ ਇਹ ਆ ਵੀ ਤਿਆਰੀ ਕਰ ਰਹੇ ਸੀ